ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪਿਆਰੇ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਨੂੰ ਰਸਨਾ ਤੇ ਲਿਆਈਏ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝਿਆ ਨਾ ਰਹਿ ਜਾਵੇ। ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਰਮ ਪਿਤਾ ਪਰਮਾਤਮਾ ਵਾਹਿਗੁਰੂ ਵਾਹਿਗੁਰੂ ਦੀ ਰਚੀ ਹੋਈ ਇਹ ਰਚਨਾ ਦੇ ਵਿੱਚ ਹਰ ਚੀਜ਼ ਇੱਕ ਨਿਯਮ ਦੇ ਅਧੀਨ ਕੰਮ ਕਰ ਰਹੀ ਹੈ। ਹਰ ਚੀਜ਼ ਪਰਮਾਤਮਾ ਦੇ ਬਣਾਏ ਹੋਏ ਇੱਕ ਸਿਧਾਂਤ ਦੇ ਮੁਤਾਬਿਕ, ਕਾਨੂੰਨ ਦੇ ਮੁਤਾਬਿਕ ਚੱਲ ਰਹੀ ਹੈ। ਜਿਹੜੀ ਚੀਜ਼ ਪਰਮਾਤਮਾ ਦੇ ਬਣਾਏ ਨੇਮ ਤੋਂ ਖੁੰਝ ਜਾਵੇ ਜਾਂ ਪਰਮਾਤਮਾ ਦੇ ਬਣਾਏ ਨਿਯਮ ਨੂੰ ਤੋੜ ਦਵੇ, ਉਹਦੀ ਬਰਬਾਦੀ ਹੋ ਜਾਂਦੀ ਹੈ। ਜਿਹੜੀ ਚੀਜ਼ ਪਰਮਾਤਮਾ ਦੇ ਬਣਾਏ ਹੋਏ ਨੇਮ ਦੇ ਵਿੱਚ ਰਹੇਗੀ, ਉਹਦੇ ਬਣਾਏ ਕਾਨੂੰਨ ਦੇ ਵਿੱਚ ਰਹੇਗੀ, ਉਹੀ ਉਹ ਸੁੱਖ ਦੇ ਸਕਦੀ ਹੈ। ਅਸੀਂ ਦੇਖਦੇ ਹਾਂ ਕਿ ਸੂਰਜ ਰੋਜ਼ਾਨਾ ਚੜ੍ਹਦਾ ਹੈ, ਸ਼ਾਮ ਨੂੰ ਡੁੱਬ ਜਾਂਦਾ ਹੈ। ਦਰਅਸਲ ਜਿਸ ਦਿਨ ਦਾ ਸੂਰਜ ਚੜ੍ਹਿਆ ਹੈ, ਉਸ ਦਿਨ ਦਾ ਅਜੇ ਤੱਕ ਡੁੱਬਾ ਨਹੀਂ। ਇਹ ਪਰਮਾਤਮਾ ਦੀ ਬਣਾਈ ਹੋਈ ਇੱਕ ਨੇਮ ਦੀ ਚਾਲ ਹੈ। ਜਿਹੜਾ ਪਾਸਾ ਧਰਤੀ ਦਾ ਸੂਰਜ ਦੇ ਸਾਹਮਣੇ ਆ ਜਾਂਦਾ ਆ, ਉੱਥੇ ਦਿਨ ਚੜ੍ਹ ਜਾਂਦਾ ਹੈ, ਤੇ ਜਿਹੜਾ ਪਾਸਾ ਉਲਟ ਹੁੰਦਾ ਆ, ਸੂਰਜ ਤੋਂ ਉਲਟ ਦਿਸ਼ਾ ਵੱਲ ਹੁੰਦਾ ਆ, ਉੱਥੇ ਰਾਤ ਹੋ ਜਾਂਦੀ ਹੈ। ਆਪਣੇ ਧੁਰੇ ਦੇ ਉੱਤੇ ਧਰਤੀ ਘੁੰਮ ਰਹੀ ਹੈ। ਭਾਵੇਂ ਅਸੀਂ ਬੈਠੇ ਹਾਂ, ਸਾਨੂੰ ਮਹਿਸੂਸ ਨਹੀਂ ਹੋ ਰਿਹਾ, ਪਰ ਧਰਤੀ ਆਪਣੀ ਚਾਲ ਦੇ ਵਿੱਚ ਇੱਕ ਨੇਮ ਦੇ ਵਿੱਚ ਬੱਧੀ ਹੋਈ ਘੁੰਮੀ ਜਾ ਰਹੀ ਹੈ। ਇਹ ਉਸ ਪਰਮਾਤਮਾ ਦਾ ਬੰਨਿਆ ਹੋਇਆ ਨੇਮ ਹੈ, ਬਣਾਈ ਹੋਈ ਮਰਿਆਦਾ ਹੈ, ਤੇ ਧਰਤੀ ਵੀ ਪਰਮਾਤਮਾ ਦੀ ਬਣਾਈ ਹੋਈ ਮਰਿਆਦਾ ਦੇ ਵਿੱਚ ਹੈ, ਉਹਦੇ ਹੁਕਮ ਦੇ ਵਿੱਚ ਚੱਲ ਰਹੀ ਹੈ। ਪਿਆਰਿਓ, ਕਿਹੜੀ ਐਸੀ ਸ਼ਕਤੀ ਹੈ ਜਿਸ ਨੇ ਇਸ ਧਰਤੀ ਦੀ ਨੇਮਬੱਧ ਘੁੰਮਣ ਦੀ ਇੱਕ ਮਰਿਆਦਾ ਬਣਾਈ ਹੈ? ਇਸ ਦੇ ਖੜੇ ਹੋ ਜਾਣਾ, ਇਹਦਾ ਰੁਕ ਜਾਣਾ ਇੱਕ ਦੁਖਦਾਈ ਚੀਜ਼ ਹੋਏਗੀ। ਅਸੀਂ ਦੇਖਦੇ ਹਾਂ, ਜਿਹੜਾ ਪਾਸਾ ਸੂਰਜ ਦੇ ਸਾਹਮਣੇ ਆਇਆ ਉੱਥੇ ਚਾਨਣ ਹੋ ਗਿਆ, ਜਿਹੜਾ ਦੂਜੇ ਪਾਸੇ ਚਲਿਆ ਗਿਆ ਉੱਥੇ ਹਨੇਰਾ ਹੋ ਗਿਆ। ਕਿਸੇ ਨੇਮ ਦੇ ਅਧੀਨ ਧਰਤੀ ਘੁੰਮ ਰਹੀ ਹੈ। ਸੂਰਜ ਵੀ ਆਪਣੇ ਧੁਰੇ ਦੇ ਉੱਪਰ ਘੁੰਮੀ ਜਾ ਰਿਹਾ ਹੈ। ਇਸ ਦੀ ਇੱਕ ਮਰਿਆਦਾ ਪਰਮਾਤਮਾ ਨੇ ਬਣਾਈ ਹੋਈ ਹੈ।
ਹੁਣ ਸੂਰਜ ਦੀਆਂ ਕਿਰਨਾਂ ਸਿੱਧੀਆਂ ਧਰਤੀ ਤੇ ਨਹੀਂ ਪੈਂਦੀਆਂ। ਜੇ ਸਿੱਧੀਆਂ ਧਰਤੀ ਤੇ ਪੈਣ, ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਧਰਤੀ ਦੇ ਉੱਤੇ ਹੋਰ ਪੈਦਾ ਹੋ ਜਾਣ। ਕਿਹਾ ਜਾਂਦਾ ਹੈ ਕਿ ਸੂਰਜ ਤੇ ਧਰਤੀ ਦੇ ਵਿਚਕਾਰ ਪਾੜ ਪੈ ਗਏ ਨੇ। ਜੇਕਰ ਕਿਰਨਾਂ ਸਿੱਧੀਆਂ ਡਿੱਗਣ ਤਾਂ ਬੰਦੇ ਦੀ ਤਬਾਹੀ ਹੋ ਜਾਏਗੀ। ਹੁਣ ਪਰਮਾਤਮਾ ਨੇ ਇੱਕ ਨੇਮ ਬਣਾ ਦਿੱਤਾ ਮਨੁੱਖ ਦੇ ਲਈ। ਹੁਣ ਸੂਰਜ ਦੀ ਕਿਰਨ ਪੈ ਤੇ ਰਹੀ ਹੈ, ਪਰ ਓਨੀ ਹੀ ਪੈ ਰਹੀ ਹੈ ਜਿਹਦੇ ਨਾਲ ਮਨੁੱਖ ਨੂੰ ਸੁੱਖ ਹੀ ਮਿਲਦਾ ਪਿਆ ਹੈ, ਦੁੱਖ ਨਹੀਂ ਮਿਲਦਾ ਪਿਆ। ਸੂਰਜ ਆਪਣੇ ਧੁਰੇ ਤੇ ਘੁੰਮੀ ਜਾਂਦਾ ਹੈ, ਚੰਦਰਮਾ ਵੀ ਆਪਣੇ ਧੁਰੇ ਤੇ ਘੁੰਮ ਰਿਹਾ ਹੈ। ਹਰ ਗ੍ਰਹਿ ਪਰਮਾਤਮਾ ਦੇ ਬਣਾਏ ਨਿਯਮ ਦੇ ਅਧੀਨ ਕੰਮ ਕਰ ਰਿਹਾ ਹੈ। ਜਿਸ ਦਿਨ ਇਹ ਗ੍ਰਹਿ, ਇਹ ਸੂਰਜ, ਇਹ ਚੰਦਰਮਾ ਆਪਣੀ ਮਰਿਆਦਾ ਤੋੜਨਗੇ, ਸੱਚਾਈ ਇਹ ਹੈ ਕਿ ਉਸ ਦਿਨ ਉਹ ਸਾਰੇ ਖਤਮ ਹੋ ਜਾਣਗੇ। ਮਹਾਰਾਜ ਨੇ ਕਿਹਾ, ਹਰ ਚੀਜ਼ ਮਰਿਆਦਾ ਦੇ ਅਧੀਨ ਹੈ। ਭੈ ਵਿੱਚ ਪਵਨ ਵਹੈ ਸਦ ਵਾਓ। ਪਵਨ ਚੱਲ ਰਹੀ ਹੈ, ਹਵਾ ਚੱਲ ਰਹੀ ਹੈ, ਇਹ ਵੀ ਕਿਸੇ ਮਰਿਆਦਾ ਦੇ ਅਧੀਨ ਚੱਲ ਰਹੀ ਹੈ। ਇੱਕ ਵਾਰੀ ਥੋੜ੍ਹੀ ਜਿਹੀ ਹਨੇਰੀ ਆ ਜਾਏ ਤਾਂ ਕਣਕ ਦੀ ਬੱਝੀਆਂ ਬਝਾਈਆਂ ਗੰਢਾਂ ਪਤਾ ਨਹੀਂ ਕਿੰਨੇ ਕਿੰਨੇ ਮੀਲ ਤੇ ਜਾ ਕੇ ਡਿੱਗਦੀਆਂ ਨੇ। ਇੱਕ ਘੰਟਾ ਬੇਮਰਿਆਦਾ ਕਿਤੇ ਹਵਾ ਚੱਲਣ ਲੱਗ ਜੇ ਤਾਂ ਫਸਲਾਂ ਦੀ ਤਬਾਹੀ ਹੋ ਜਾਂਦੀ ਹੈ। ਉਹ ਕਿਹੜੀ ਤਾਕਤ ਹੈ ਜਿਸ ਨੇ ਹਵਾ ਨੂੰ ਵੀ ਭੈ ਦੇ ਵਿੱਚ ਬੰਨ੍ਹਿਆ ਹੋਇਆ ਹੈ? ਦਰਿਆ ਚੱਲ ਰਹੇ ਨੇ, ਜਿਹੜੇ ਦਰਿਆ ਕਿਨਾਰਿਆਂ ਦੇ ਬਿਲਕੁਲ ਵਿਚਕਾਰ ਚੱਲਦੇ ਨੇ, ਉਹ ਕਿਸੇ ਮਰਿਆਦਾ ਦੇ ਅਧੀਨ ਤੁਰਦੇ ਨੇ। ਉਹ ਦਰਿਆ ਸਾਡੇ ਲਈ ਸੁੱਖ ਦਾ ਕਾਰਨ ਬਣਦੇ ਨੇ। ਜਿਹੜੇ ਦਰਿਆ ਕਿਨਾਰਿਆਂ ਨੂੰ ਤੋੜ ਕੇ ਕਹਿਣ ਕਿ ਅਸੀਂ ਕਿਨਾਰਿਆਂ ਦੇ ਵਿੱਚ ਨਹੀਂ ਰਹਿਣਾ, ਤੇ ਜਿਸ ਦਿਨ ਸਾਧ ਸੰਗਤ ਜੀ ਕਿਨਾਰਾ ਟੁੱਟ ਗਿਆ, ਉਹੀ ਦਰਿਆ ਪਿੰਡ ਦੇ ਪਿੰਡ ਰੋੜ੍ਹ ਕੇ ਲੈ ਜਾਂਦਾ ਹੈ। ਬੇਮਰਿਆਦਾ ਦਰਿਆ ਲੋਕਾਂ ਦੇ ਘਰ ਤੋੜ ਦਿੰਦਾ ਹੈ ਤੇ ਮਰਿਆਦਾ ਦੇ ਵਿੱਚ ਚੱਲਣ ਵਾਲਾ ਦਰਿਆ ਲੋਕਾਂ ਨੂੰ ਜੀਵਨ ਦਿੰਦਾ ਹੈ। ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲਹਿ ਲੱਖ ਦਰਿਆਓ। ਭੈ ਵਿੱਚ ਅਗਨ ਕੱਢੈ ਵੈਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ। ਸੋ ਸਾਧ ਸੰਗਤ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਅਨੁਸਾਰ ਜਿੰਨੇ ਵੀ ਤਨ ਲੈ ਕੇ ਬੈਠੇ ਹਾਂ ਅਸੀਂ ਸਾਰੇ, ਸੋ ਇਹ ਸਾਰੇ ਦਾ ਸਾਰਾ ਤਨ ਨੇਮ ਦੇ ਅਧੀਨ ਹੈ। ਪੰਜ ਤੱਤਾਂ ਦਾ ਪੁਤਲਾ ਹੈ ਇਹ ਸਰੀਰ, ਇਹਦੇ ਵਿੱਚ ਸਾਡਾ ਦਿਲ ਧੜਕਦਾ ਹੈ। ਇਹਦੀ ਵੀ ਇੱਕ ਮਰਿਆਦਾ ਹੈ। ਜਿਸ ਦਿਨ ਦਿਲ ਦੀ ਧੜਕਣ ਬੰਦ ਹੋ ਜਾਏਗੀ, ਉਸੇ ਘੜੀ ਇਹ ਧੜਕਣ ਮੌਤ ਬਣ ਜਾਏਗੀ। ਜਿਸ ਦੀ ਧੜਕਣ ਵੱਧ ਜਾਏਗੀ ਉਹਦੀ ਵੀ ਮੌਤ ਹੋ ਸਕਦੀ ਹੈ। ਤੰਦਰੁਸਤੀ ਉਸੇ ਚੀਜ਼ ਦਾ ਨਾਮ ਹੈ ਜਿੱਥੇ ਧੜਕਣ ਵੀ ਕਿਸੇ ਮਰਿਆਦਾ 'ਚ ਚੱਲ ਰਹੀ ਹੈ। ਹੁਣ ਦੂਸਰੀ ਬੇਨਤੀ ਖੂਨ ਦੇ ਬਾਰੇ ਹੈ, ਬਲੱਡ ਦੇ ਬਾਰੇ ਹੈ। ਖੂਨ ਦਾ ਵੀ ਇੱਕ ਸਿਸਟਮ ਹੈ। ਜੇ ਕਿਤੇ ਬਲੱਡ ਪ੍ਰੈਸ਼ਰ ਘੱਟ ਜਾਏ ਤਾਂ ਵੀ ਉਹ ਬੰਦਾ ਮਰ ਸਕਦਾ ਹੈ, ਤੇ ਜੇ ਕਿਤੇ ਬੀ ਪੀ ਹਾਈ ਹੋ ਜੇ ਤਾਂ ਵੀ ਬੰਦੇ ਦੀ ਨਾੜ ਤੱਕ ਫਟ ਜਾਂਦੀ ਹੈ, ਮੌਤ ਦਾ ਕਾਰਨ ਬਣ ਸਕਦੀ ਹੈ। ਸੋ ਇਹ ਵੀ ਇੱਕ ਮਰਿਆਦਾ ਦੇ ਵਿੱਚ ਹੈ, ਖੂਨ ਵੀ, ਬਲੱਡ ਵੀ ਇੱਕ ਮਰਿਆਦਾ ਦੇ ਵਿੱਚ ਕੰਮ ਕਰਦਾ ਹੈ। ਹੁਣ ਧਰਮ ਕੇਵਲ ਲੈਕਚਰ ਦਾ ਨਾਮ ਨਹੀਂ, ਧਰਮ ਕੇਵਲ ਸੁਰਾਂ ਦਬਾ ਕੇ ਉੱਚੀ ਉੱਚੀ ਗਾਉਣ ਦਾ ਨਾਮ ਨਹੀਂ, ਧਰਮ ਕੇਵਲ ਲਿਖਣ ਦਾ ਵੀ ਨਾਮ ਨਹੀਂ। ਅਸਲ ਵਿੱਚ ਧਰਮ ਇੱਕ ਜੀਵਨ ਜਾਚ ਹੈ। ਜਿਹੜਾ ਗਾ ਲੈਂਦਾ ਹੈ, ਜਿਹੜਾ ਲਿਖ ਲੈਂਦਾ ਹੈ, ਜਿਹੜਾ ਸੁਣ ਲੈਂਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਜ਼ਿੰਦਗੀ ਵਿੱਚ ਢਾਲ ਲੈਂਦਾ ਹੈ, ਢਾਲਣ ਦਾ ਨਾਮ ਹੀ ਧਰਮ ਹੈ। ਮਹਾਰਾਜ ਦਾ ਇੱਕ ਬਚਨ ਆਉਂਦਾ ਹੈ ਕਿ ਘਰ ਵਿੱਚ ਅਸੀਂ ਕੜਛੀ ਵਰਤਦੇ ਹਾਂ। ਬੀਬੀਆਂ ਭੈਣਾਂ ਰਸੋਈ ਦੇ ਵਿੱਚ, ਕਿਚਨ ਦੇ ਵਿੱਚ ਕੜਛੀ ਵਰਤਦੀਆਂ ਨੇ। ਜਦੋਂ ਬੀਬੀਆਂ ਪ੍ਰਸ਼ਾਦਾ ਪਾਣੀ ਤਿਆਰ ਕਰਦੀਆਂ ਨੇ ਤਾਂ ਸਬਜ਼ੀ ਭਾਜੀ ਦੇ ਵਿੱਚ ਜਾਂ ਕਿਸੇ ਹੋਰ ਚੀਜ਼ ਦੇ ਵਿੱਚ ਕੜਛੀ ਘੁਮਾਉਂਦੀਆਂ ਨੇ। ਕਈ ਕੜਛੀਆਂ ਕਈ ਸਾਲ ਤੋਂ ਘੁੰਮੀ ਜਾ ਰਹੀਆਂ ਨੇ। ਉਸ ਕੜਛੀ ਨੂੰ ਅਸੀਂ ਬਾਹਰ ਕੱਢ ਕੇ ਪੁੱਛ ਲਈਏ ਕਿ ਜਿਸ ਸਬਜ਼ੀ ਵਿੱਚ ਤੂੰ ਘੁੰਮ ਰਹੀ ਹੈ, ਇਸ ਸਬਜ਼ੀ ਵਿੱਚ ਲੂਣ ਕਿੰਨਾ ਕੁ ਹੈ, ਪਰੰਤੂ ਕਦੀ ਵੀ ਕੜਛੀ ਬੋਲ ਕੇ ਨਹੀਂ ਦੱਸੇਗੀ ਕਿ ਨਮਕ ਕਿੰਨਾ ਹੈ। ਜੇ ਪੁੱਛ ਲਈਏ ਕਿ ਇਹਦੇ ਵਿੱਚ ਮਿੱਠਾ ਕਿੰਨਾ ਹੈ ਤਾਂ ਵੀ ਕੜਛੀ ਨਹੀਂ ਦੱਸ ਸਕਦੀ, ਮਦਦ ਨਹੀਂ ਕਰ ਸਕਦੀ। ਕੜਛੀ ਚੀਜ਼ ਨੂੰ ਤਿਆਰ ਕਰਨ ਵਿੱਚ ਤਾਂ ਜ਼ਰੂਰ ਮਦਦ ਕਰ ਸਕਦੀ ਹੈ, ਪਰ ਉਹਦਾ ਸਵਾਦ ਕਦੇ ਚੱਖ ਨਹੀਂ ਸਕਦੀ। ਸੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਹਾ ਕਿ ਜਿਹੜਾ ਬੰਦਾ ਧਰਮ ਦੀ ਗੱਲ ਕਰਦਾ ਪਿਆ ਹੈ, ਉਹ ਆਪਣੇ ਅੰਦਰ ਝਾਤੀ ਮਾਰ ਕੇ ਦੇਖੇ ਕਿ ਕਿਤੇ ਕੜਛੀ ਦੀ ਤਰ੍ਹਾਂ ਲੋਕਾਂ ਲਈ ਉਹ ਧਰਮ ਦਾ ਦਿਖਾਵਾ ਤੇ ਨਹੀਂ ਕਰ ਰਿਹਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਹੀ ਅਰਥਾਂ ਦੇ ਵਿੱਚ ਸਾਨੂੰ ਜੀਵਨ ਜਾਚ ਜਿਉਣ ਦੀ ਇੱਕ ਜੁਗਤ ਦਿੱਤੀ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਫਰਮਾਉਂਦੇ ਨੇ ਕਿ ਜਿਹੜੀ ਵੀ ਚੀਜ਼ ਉਲਾਰ ਵੱਲ ਚੱਲੀ ਗਈ, ਉਹ ਸੱਚੀਓ ਹੀ ਤਬਾਹੀ ਬਣ ਜਾਏਗੀ। ਪੰਜ ਜੀਵ ਅਜਿਹੇ ਨੇ, ਹੈ ਉਹ ਟੇਢੀ ਟੇਢੀ ਜੂਨ, ਪਰ ਜਦੋਂ ਉਹ ਆਪਣੀ ਹੱਦੋਂ ਟੱਪ ਜਾਂਦੇ ਨੇ, ਉਹਨਾਂ ਪੰਜਾਂ ਵਿੱਚੋਂ ਕਦੀ ਵੀ ਕੋਈ ਜਿਉਂਦਾ ਨਹੀਂ ਬਚਿਆ। ਹੁਣ ਉਹ ਪੰਜ ਜਾਨਵਰ ਕਿਹੜੇ ਨੇ, ਪੰਜ ਜੀਵ ਅਜਿਹੇ ਕਿਹੜੇ ਨੇ? ਮਿਰਗ, ਹਿਰਨ, ਮੀਨ ਹੁੰਦੀ ਹੈ ਮੱਛੀ, ਭਵਰਾ ਤੇ ਪਤੰਗ, ਪਤੰਗੇ ਜਿਹੜੇ ਹੁੰਦੇ ਨੇ, ਤੇ ਪੰਜਵਾਂ ਹੁੰਦਾ ਏ ਹਾਥੀ। ਇਹ ਪੰਜੇ ਜੀਵ ਪਰਮਾਤਮਾ ਨੇ ਅਜਿਹੇ ਪੈਦਾ ਕੀਤੇ ਨੇ ਜਿਨ੍ਹਾਂ ਨੇ ਆਪਣੇ ਸਰੀਰ ਦੇ ਇੱਕ ਅੰਗ ਦੀ ਖਾਤਰ ਆਪਣੀ ਮਰਿਆਦਾ ਤੋੜੀ ਤੇ ਇਹਨਾਂ ਪੰਜਾਂ ਦਾ ਅੰਤ ਹੋਇਆ।
ਸੁਣਨਾ ਵੀ ਸਾਧ ਸੰਗਤ ਜੀ ਕੋਈ ਮਾੜੀ ਗੱਲ ਨਹੀਂ, ਪਰਮਾਤਮਾ ਨੇ ਸੁਣਨ ਲਈ ਹੀ ਕੰਨ ਦਿੱਤੇ ਨੇ ਤੇ ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ ਵਿੱਚ ਚਾਰ ਪੌੜੀਆਂ ਸੁਣਨ ਦੀਆਂ ਰੱਖੀਆਂ। ਜਿਹੜੇ ਬੰਦੇ ਨੂੰ ਸੁਣਨ ਦੀ ਜਾਚ ਆ ਗਈ, ਉਹਦੇ ਅੰਦਰ ਖੇੜਾ ਰਹੇਗਾ, ਉਹ ਕਦੇ ਵੀ ਝੂਰੇਗਾ ਨਹੀਂ। ਨਾਨਕ ਭਗਤਾ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਹੁਣ ਮਿਰਗ ਨੂੰ ਇੱਕ ਸਰੋਤ ਦਾ ਰਸ ਹੈ। ਪੁਰਾਤਨ ਸਮੇਂ ਸ਼ਿਕਾਰੀ ਮਿਰਗ ਨੂੰ ਮਾਰਨ ਦੇ ਲਈ ਇੱਕ ਸਾਜ਼ ਦੀ ਵਰਤੋਂ ਕਰਦੇ ਸਨ। ਮਿੱਟੀ ਦਾ ਭਾਂਡਾ ਲੈਣਾ ਉਹਨਾਂ ਨੇ, ਉੱਪਰ ਇੱਕ ਖੱਲ ਭਾਵ ਚਮੜਾ ਬੰਨ੍ਹਣਾ ਉਹਨਾਂ ਨੇ ਤੇ ਉਹਦੇ ਵਿੱਚ ਇੱਕ ਛੇਕ ਕਰ ਦੇਣਾ ਤੇ ਵਿੱਚ ਮੋਰ ਦਾ ਖੰਭ ਪਾਉਣਾ। ਜਦੋਂ ਮੋਰ ਦਾ ਖੰਭ ਪਾਉਣਾ ਤੇ ਕਦੀ ਬਾਹਰ ਕੱਢਣਾ ਤੇ ਉਹਦੇ ਨਾਲ ਇੱਕ ਬੜਾ ਉੱਚਾ ਨਾਦ ਨਿਕਲਣਾ। ਉਸ ਨਾਦ ਨੂੰ ਸੁਣ ਕੇ ਮਿਰਗ ਜਿਹੜਾ ਸੀ ਨਾਦ ਵੱਲ ਦੌੜਿਆ ਆਉਂਦਾ। ਮਹਾਰਾਜ ਕਹਿੰਦੇ ਜਦੋਂ ਉਹ ਨਾਦ ਦੀ ਆਵਾਜ਼ ਦੇ ਨੇੜੇ ਹੋਇਆ ਤਾਂ ਇੱਕ ਸ਼ਿਪਾ- ਸ਼ਿਕਾਰੀ ਜਿਹੜਾ ਸੀ ਛੁਪ ਕੇ ਬੈਠਾ ਸੀ। ਮਿਰਗ ਨੂੰ ਭੁੱਲ ਗਿਆ ਕਿ ਕੋਈ ਮੇਰਾ ਸ਼ਿਕਾਰ ਕਰਨ ਆਇਆ ਹੈ। ਉਹ ਇੰਨਾ ਉਲਾਰ ਹੋ ਗਿਆ, ਆਪਣੇ ਸੁਣਨ ਦੀ ਤ- ਤਰਤੀਬ ਜਿਹੜੀ ਸੀ ਉਹ ਤੋੜ ਬੈਠਾ। ਸ਼ਿਕਾਰੀ ਨੇ ਤੀਰ ਜਿਹੜਾ ਸੀ ਮਿਰਗ ਦੇ ਮੱਥੇ ਤੇ ਮਾਰਿਆ। ਮਹਾਰਾਜ ਕਹਿੰਦੇ ਦੇਖੋ, ਸਰੋਤ ਦੀ ਮਰਿਆਦਾ ਭੰਗ ਹੋਈ ਤੇ ਮਿਰਗ ਦੀ ਮੌਤ ਹੋ ਗਈ। ਹੁਣ ਦੂਸਰੀ ਉਦਾਹਰਨ ਜਿਹੜੀ ਹੈ ਮੱਛੀ ਦੀ। ਗੁਰੂ ਗ੍ਰੰਥ ਸਾਹਿਬ ਦੇ ਮੁਤਾਬਿਕ ਬਤਾਲੀ ਲੱਖ ਜੀਵ ਪਾਣੀ 'ਚ ਰਹਿੰਦੇ ਨੇ, ਮੱਛੀ ਵੀ ਪਾਣੀ ਵਿੱਚ ਰਹਿੰਦੀ ਹੈ। ਪਾਣੀ ਵਿੱਚ ਪਰਮਾਤਮਾ ਨੇ ਉਸੇ ਦੀ ਖੁਰਾਕ ਬਣਾਈ। ਸ਼ਿਕਾਰੀ ਜਾਂਦਾ ਹੈ, ਕੁੰਡੀ ਨੂੰ ਆਟਾ ਲਗਾਉਂਦਾ ਹੈ ਤੇ ਕੁੰਡੀ ਜਦੋਂ ਪਾਣੀ ਵਿੱਚ ਸੁੱਟਦਾ ਏ, ਮੱਛੀ ਦੀ ਜੀਭ ਲਲਚਾ ਜਾਂਦੀ ਹੈ। ਉਸ ਝੱਲੀ ਨੇ ਆਪਣੀ ਮਰਿਆਦਾ ਤੋੜੀ, ਕਿਉਂਕਿ ਪਰਮਾਤਮਾ ਨੇ ਰਿਜ਼ਕ ਤੇ ਪਾਣੀ ਵਿੱਚ ਹੀ ਦਿੱਤਾ। ਜਦੋਂ ਬਾਹਰੋਂ ਰਿਜ਼ਕ ਗਿਆ, ਉਹ ਫਿਰ ਵੀ ਲਾਲਚ ਵਿੱਚ ਆਈ। ਪਾਣੀ ਵਿੱਚ ਉਹ ਆਪਣੀ ਮਿਲਦੀ ਹੋਈ ਖੁਰਾਕ ਨੂੰ ਛੱਡ ਕੇ ਜੀਭ ਦੇ ਪਿੱਛੇ ਲੱਗ ਕੇ ਕੁੰਡੀ ਵੱਲ ਗਈ, ਕੁੰਡੀ ਨੂੰ ਫੜ ਲਿਆ ਤੇ ਅਖੀਰ ਹੋਇਆ ਕੀ, ਉਸ ਮੱਛੀ ਦੇ ਟੁਕੜੇ ਟੁਕੜੇ ਹੋ ਗਏ। ਉਸ ਮੱਛੀ ਨੂੰ ਕਿਸੇ ਨੇ ਆਪਣੀ ਜੀਭ ਦਾ ਸਵਾਦ ਬਣਾਇਆ। ਹੁਣ ਤੀਸਰੀ ਐਗਜ਼ਾਮਪਲ, ਉਦਾਹਰਨ ਭੰਵਰੇ ਦੀ ਹੈ। ਸੋ ਅਸੀਂ ਦੇਖਦੇ ਹਾਂ ਕਿ ਜਦੋਂ ਫੁੱਲ ਖਿੜਦੇ ਨੇ, ਭੰਵਰੇ ਸੁਗੰਧੀ ਲੈਣ ਲਈ ਪਹੁੰਚ ਜਾਂਦੇ ਨੇ ਤੇ ਜਦੋਂ ਸਰ੍ਹੋਂ ਖਿੜਦੀ ਹੈ ਤਾਂ ਕਿੰਨੇ ਭੰਵਰੇ ਦਿਸਦੇ ਨੇ। ਬਗੀਚੇ ਵਿੱਚ ਖਿੜੇ ਫੁੱਲਾਂ ਉੱਪਰ ਭੰਵਰਾ ਬੈਠਦਾ ਏ, ਪਰ ਇਹਦੇ ਅੰਦਰ ਨਹੀਂ ਭਰਿਆ। ਕਮਲ ਦਾ ਫੁੱਲ ਖਿੜਿਆ ਸੀ ਤਾਂ ਭੰਵਰਾ ਆਪਣੇ ਸਵਾਦ ਦੀ ਮਰਿਆਦਾ ਤੋੜ ਬੈਠਾ। ਜਦੋਂ ਇਹ ਖਿੜੇ ਹੋਏ ਫੁੱਲ ਤੱਕ ਪਹੁੰਚਿਆ, ਜਦੋਂ ਇਹ ਭੰਵਰਾ ਜਿਹੜਾ ਸੀ ਕਮਲ ਦੇ ਫੁੱਲ ਲਾਗੇ ਪਹੁੰਚਿਆ, ਫੁੱਲ ਨੇ ਇਸ ਆਏ ਹੋਏ ਭੰਵਰੇ ਨੂੰ ਆਪਣੇ ਵਿੱਚ ਹੀ ਟਿਕਾ ਲਿਆ। ਇਹ ਸੁਗੰਧੀ ਵਿੱਚ ਇੰਨਾ ਲੀਨ ਹੋਇਆ ਕਿ ਇਹਨੂੰ ਉੱਡਣਾ ਹੀ ਭੁੱਲ ਗਿਆ। ਕਮਲ ਨੇ ਸ਼ਾਮ ਨੂੰ ਆਪਣੇ ਪੱਤੇ ਸਮੇਟੇ ਤੇ ਸਾਰੀ ਰਾਤ ਭੰਵਰੇ ਕਮਲ ਦੇ ਵਿੱਚ ਰਹਿਣ ਕਰਕੇ ਉਹਦੀ ਮੌਤ ਹੋ ਜਾਂਦੀ ਹੈ। ਇਹ ਵੀ ਮੌਤ ਦਾ ਕਾਰਨ ਬਣਿਆ। ਹੁਣ ਚੌਥਾ ਹੈ ਪਤੰਗਾ। ਜਦੋਂ ਵੀ ਲਾਈਟ ਬਲਦੀ ਹੈ ਤਾਂ ਪਤੰਗੇ ਅੱਖਾਂ ਦੇ ਰਸ ਦੇ ਫਸੇ ਹੋਏ, ਗਰਸੇ ਹੋਏ ਭੱਜੇ ਆਉਂਦੇ ਨੇ ਲਾਈਟ ਵੱਲ ਨੂੰ, ਪਰਿਕਰਮਾ ਕਰਦੇ ਨੇ। ਇਹਨਾਂ ਦੇ ਹੱਦ ਤੋਂ ਵੱਧ ਕੀਤੇ ਹੋਏ ਕਰਮ ਨੇ ਤੇ ਅਖੀਰ ਤੇ ਲਾਈਟ ਉੱਤੇ ਆ ਕੇ ਇਹ ਲਾਈਟ ਇਹਨਾਂ ਨੂੰ ਭੁੰਨ ਕੇ ਸੁਆਹ ਕਰ ਦਿੰਦੀ ਹੈ। ਇਸੇ ਤਰ੍ਹਾਂ ਹਾਥੀ ਜਿਹੜਾ ਹੈ ਉਹਨੂੰ ਸਿਰਫ ਚਮੜੀ ਦਾ ਰਸ ਹੈ। ਜੰਗਲ ਵਿੱਚ ਹਾਥੀ ਹੈ, ਉਹਦੇ ਜਿੰਨੀ ਤਾਕਤ ਸ਼ਾਇਦ ਹੀ ਕਿਸੇ ਕੋਲ ਹੋਵੇ, ਪਰ ਜਦੋਂ ਮਹਾਰਤ ਹਾਥੀ ਨੂੰ ਫੜਦਾ ਏ, ਉਹ ਇੱਕ ਕੰਮ ਕਰਦਾ ਏ, ਕਾਗਜ਼ ਦੀ ਹਥਨੀ ਬਣਾਉਂਦਾ ਏ ਤੇ ਟੋਆ ਪੁੱਟ ਕੇ ਉਹਦੇ ਵਿੱਚ ਨਿੱਕੀ ਜਿਹੀ ਛੱਤ ਪਾ ਦਿੰਦਾ ਏ। ਉਸ ਹਥਨੀ ਦੇ ਪੁਤਲੇ ਨੂੰ ਦੇਖ ਕੇ ਹਾਥੀ ਕਾਮ ਵਾਸ਼ਨਾ ਦਾ ਮਾਰਿਆ ਉੱਥੇ ਪੁੱਜ ਜਾਂਦਾ ਹੈ। ਜਦੋਂ ਪੁਤਲੇ ਦੇ ਨੇੜੇ ਆਉਂਦਾ ਏ ਤਾਂ ਇੱਕੋ ਦਮ ਭਾਰਾ ਹੋਣ ਕਰਕੇ ਖੱਡੇ 'ਚ ਡਿੱਗ ਪੈਂਦਾ ਏ। ਬਸ ਇੱਕ ਨਿੱਕੇ ਜਿਹੇ ਰਸ ਨੇ ਇੰਨੇ ਤਾਕਤਵਰ ਜਾਨਵਰ ਨੂੰ ਸਾਰੀ ਜ਼ਿੰਦਗੀ ਲਈ ਬੰਦੇ ਦਾ ਗੁਲਾਮ ਬਣਾ ਦਿੱਤਾ। ਇੱਕ ਨਿੱਕਾ ਜਿਹਾ ਸਰੀਆ ਉਹਦੇ ਸਿਰ ਵਿੱਚ ਮਾਰਦੇ ਨੇ ਤੇ ਹਾਥੀ ਘੁੰਮਦਾ ਫਿਰਦਾ ਏ। ਮਹਾਰਾਜ ਨੇ ਬਾਣੀ ਵਿੱਚ ਕਿਹਾ ਹੈ ਕਿ ਇਹ ਇਨਸਾਨ ਦੇਖ, ਇਹ ਪੰਜ ਜੀਵ, ਮਿਰਗ ਨੂੰ ਇੱਕੋ ਰਸ ਕੰਨਾਂ ਦਾ ਰਸ ਸੀ, ਮੌਤ ਹੋ ਗਈ। ਮੱਛੀ ਨੂੰ ਜੀਭ ਦਾ ਰਸ ਸੀ ਤੇ ਉਹ ਵੀ ਉਹਦੀ ਮੌਤ ਦਾ ਕਾਰਨ ਬਣਿਆ। ਪਤੰਗੇ ਨੂੰ ਅੱਖਾਂ ਦਾ ਰਸ ਸੀ, ਉਹ ਵੀ ਮੌਤ ਦਾ ਕਾਰਨ ਬਣਿਆ। ਭੰਵਰੇ ਨੂੰ ਨੱਕ ਦੀ ਸੁਗੰਧ ਦਾ ਲਾਲਚ ਸੀ, ਉਹ ਵੀ ਮੌਤ ਦਾ ਕਾਰਨ ਬਣ ਗਿਆ। ਹਾਥੀ ਨੂੰ ਚਮੜੀ ਦਾ ਰਸ ਸੀ ਤੇ ਉਹ ਸਦਾ ਲਈ ਬੰਦੇ ਦਾ ਗੁਲਾਮ ਹੋਇਆ। ਹੁਣ ਪਰਮਾਤਮਾ ਨੇ, ਵਾਹਿਗੁਰੂ ਨੇ ਇੱਕ ਮਰਿਆਦਾ ਬੰਨ੍ਹੀ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਾਨੂੰ ਸਮਝਾਉਣਾ ਕੀਤਾ ਕਿ ਇਹ ਬੰਦੇ, ਤੇਰਾ ਬਚਾਅ ਕਿਵੇਂ ਹੋਵੇਗਾ? ਤੈਨੂੰ ਤੇ ਪੰਜ ਚੋਰ ਲੁੱਟੀ ਫਿਰਦੇ ਨੇ, ਪੰਜ ਇੰਦਰੇ ਤੈਨੂੰ ਭਟਕਾਈ ਫਿਰਦੇ ਨੇ, ਮਿੰਟ ਮਿੰਟ ਤੇ ਤੂੰ ਡੋਲੀ ਫਿਰਦਾ ਹੈ। ਹਜ਼ੂਰ ਨੇ ਮਰਿਆਦਾ ਬਣਾਈ। ਜਿਹੜੇ ਚੋਜੀ ਪ੍ਰੀਤਮ ਨੇ ਮਰਿਆਦਾ ਦਿੱਤੀ ਹੈ, ਇਸ ਦਾ ਆਧਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹੈ। ਗੁਰੂ ਸਾਹਿਬ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਮਹਾਰਾਜ ਨੇ ਸਿੱਖਾਂ ਦੀ, ਗੁਰਸਿੱਖਾਂ ਦੀ ਪਰਿਭਾਸ਼ਾ ਦੱਸੀ, ਗੁਰਸਿੱਖ ਕਿਵਾਂ ਦਾ ਕਿਵੇਂ ਦਾ ਹੋਣਾ ਚਾਹੀਦਾ ਹੈ। ਫਿਰ ਮਰਿਆਦਾ ਦਾ ਵੀ ਜ਼ਿਕਰ ਕੀਤਾ, ਮਰਿਆਦਾ ਵੀ ਦੱਸੀ। ਤੇ ਪਾਤਸ਼ਾਹ ਕਹਿੰਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਜੇ ਤੂੰ ਗੁਰੂ ਦਾ ਸਿੱਖ ਅਖਵਾਉਣਾ ਹੈ ਨਾ ਆਪਣੇ ਆਪ ਨੂੰ, ਤੇ ਕਰਨਾ ਕੀ ਚਾਹੀਦਾ ਹੈ ਤੈਨੂੰ? ਸੋ ਭਲਕੇ ਉੱਠ ਹਰ ਨਾਮ ਧਿਆਵੈ, ਉੱਠਦਿਆਂ ਸਾਰ ਹੀ ਨਾਮ ਧਿਆ।
ਜੋ ਖੁਦ ਨੂੰ ਸਿੱਖ ਅਖਵਾਉਂਦਾ ਹੈ, ਉਹਨੂੰ ਉੱਠਣਾ ਪੈਣਾ ਹੈ, ਅੰਮ੍ਰਿਤ ਵੇਲੇ ਜਾਗਣਾ ਪੈਣਾ ਹੈ। ਉੱਠ ਕੇ ਕਰਨਾ ਕੀ ਹੈ? ਉਦਮ ਕਰੇ ਪਲ ਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਇਸ਼ਨਾਨ ਤਨ ਦਾ ਕਰਾਉਣਾ ਹੈ ਜਲ ਦੇ ਨਾਲ, ਤੇ ਮਨ ਦਾ ਇਸ਼ਨਾਨ ਹੋਏਗਾ ਬਾਣੀ ਦੇ ਨਾਲ, ਸ਼ਬਦ ਦੇ ਨਾਲ। ਪਰਮਾਤਮਾ ਨੂੰ ਜਪਣਾ ਹੈ, ਫਿਰ ਗੁਰੂ ਦੀ ਖੁਸ਼ੀ ਮਿਲਣੀ ਹੈ। ਫਿਰ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਉਸ ਵਾਹਿਗੁਰੂ ਨੂੰ ਧਿਆਉਣਾ ਕਰਨਾ ਹੈ, ਨਾਮ ਜਪਣਾ ਹੈ। ਸੋ ਜਿਹੜਾ ਵੀ ਗੁਰਸਿੱਖ ਗੁਰੂ ਦੀ ਰਜ਼ਾ ਦੇ ਵਿੱਚ ਚੱਲੇਗਾ, ਗੁਰੂ ਦੇ ਹੁਕਮ ਦੇ ਵਿੱਚ ਚੱਲੇਗਾ, ਮਹਾਰਾਜ ਕਹਿੰਦੇ ਨੇ ਭਾਈ ਜੇ ਤੂੰ ਕੁਛ ਖੱਟਣਾ ਏ ਤਾਂ ਫਿਰ ਹੁਕਮ ਨੂੰ ਮੰਨ ਲੈ, ਬਾਣੀ ਨੂੰ ਅੰਮ੍ਰਿਤ ਵੇਲੇ ਰੋਜ਼ ਪੜ੍ਹ, ਇੰਨਾ ਬਾਣੀ ਦਾ ਨਿਤਨੇਮ ਕਰੀਂ। ਸਤਿਗੁਰੂ ਨੇ ਕੁਛ ਕਰਮ ਕਰਨ ਲਈ ਕਿਹਾ ਤੇ ਕੁਛ ਕਰਮਾਂ ਤੋਂ ਰੋਕ ਦਿੱਤਾ। ਹਜ਼ੂਰ ਕਹਿੰਦੇ ਨੇ ਮਰਿਆਦਾ ਕਮਾਉਣ ਵਾਲਾ ਸਿੱਖ ਜਿਹੜਾ ਹੈ ਨਸ਼ੇ ਦਾ ਸੇਵਨ ਨਹੀਂ ਕਰਦਾ, ਮਰਿਆਦਾ ਕਮਾਉਣ ਵਾਲਾ ਕੇਸਾਂ ਦੀ ਬੇਅਦਬੀ ਨਹੀਂ ਕਰੇਗਾ। ਰੱਬ ਦੇ ਨਾਮ ਵਿੱਚ ਰਤਿਆ ਜਿਹੜਾ ਇਨਸਾਨ ਹੈ ਉਹ ਤਾਂ ਰੋਟੀ ਦੇ ਸਵਾਦ ਤੋਂ ਵੀ ਉੱਪਰ ਉੱਠ ਜਾਂਦਾ ਹੈ। ਕਹਿਣ ਲੱਗੇ ਗੁਰੂ ਦਾ ਸਿੱਖ ਪਰ ਧਨ ਪਰ ਧਨ ਦਾ ਗਾਮੀ ਨਹੀਂ ਹੋਏਗਾ। ਗੁਰੂ ਦਾ ਸਿੱਖ ਪਰਾਏ ਧਨ ਨਾਲ ਵੀ ਸੰਬੰਧ ਨਹੀਂ ਰੱਖਦਾ ਤੇ ਪਰਾਏ ਤਨ ਨਾਲ ਵੀ ਸੰਬੰਧ ਨਹੀਂ ਜੇ ਰੱਖਦਾ। ਸੋ ਪਾਤਸ਼ਾਹ ਨੇ ਸਾਨੂੰ ਸਮਝਾਉਣਾ ਕੀਤਾ ਕਿ ਰਹਿਤ ਜ਼ਰੂਰੀ ਹੈ, ਰਹਿਤ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਜਿਹੜਾ ਰਹਿਤ ਦੇ ਵਿੱਚ ਨਹੀਂ, ਮਰਿਆਦਾ ਦੇ ਵਿੱਚ ਨਹੀਂ, ਉਹ ਕਿਸੇ ਵੀ ਤਰੀਕੇ ਦੇ ਨਾਲ ਸਤਿਗੁਰਾਂ ਨੂੰ ਭਾ ਨਹੀਂ ਸਕਦਾ। ਸੋ ਸਾਧ ਸੰਗਤ ਜੀ, ਜਿੰਨੀ ਵਿਚਾਰ ਅਸੀਂ ਅੱਜ ਕੀਤੀ ਹੈ, ਇਹਦੇ ਤੋਂ ਅਸੀਂ ਸਿੱਖਣਾ ਕੀ ਹੈ, ਕੀ ਸਮਝ ਆਈ ਹੈ ਸਾਨੂੰ? ਕਿਉਂਕਿ ਅਸੀਂ ਸੁਣ ਲੈਂਦੇ ਹਾਂ ਪਰ ਸੁਣ ਕੇ ਛੱਡ ਦਿੰਦੇ ਹਾਂ। ਸੁਣਨ ਦਾ ਫਾਇਦਾ ਉਦੋਂ ਹੀ ਆ ਜਦੋਂ ਅਸੀਂ ਸੁਣ ਕੇ ਉਹਨੂੰ ਮੰਨੀਏ ਤੇ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰੀਏ, ਫਿਰ ਕਿਤੇ ਅਸੀਂ ਸਤਿਗੁਰਾਂ ਨੂੰ ਖੁਸ਼ ਕਰ ਸਕਦੇ ਹਾਂ। ਸਾਧ ਸੰਗਤ ਜੀ, ਸੁਣਿਆ ਅਸੀਂ ਕੀ ਹੈ ਕਿ ਰਹਿਤ ਸਤਿਗੁਰਾਂ ਨੂੰ ਸਭ ਤੋਂ ਵੱਧ ਪਿਆਰੀ ਹੈ। ਅਸੀਂ ਪਿਆਰੇ ਨਹੀਂ, ਸਿੱਖ ਪਿਆਰਾ ਨਹੀਂ, ਰਹਿਤ ਪਿਆਰੀ ਹੈ। ਹੁਣ ਦੁਨੀਆ ਦੀ ਕੋਈ ਵੀ ਵਸਤੂ ਲੈ ਲਓ, ਕੋਈ ਵੀ ਚੀਜ਼ ਲੈ ਲਓ ਜੋ ਕੁਦਰਤੀ ਤੌਰ 'ਤੇ ਪਰਮਾਤਮਾ ਨੇ ਪੈਦਾ ਕੀਤੀ ਹੈ, ਸਾਰੀਆਂ ਚੀਜ਼ਾਂ, ਸਾਰੀਆਂ ਵਸਤੂਆਂ, ਸਾਰੇ ਗ੍ਰਹਿ, ਚੰਦ, ਤਾਰੇ, ਹਵਾਵਾਂ, ਪਵਨ, ਪਾਣੀ, ਸਾਰੇ ਉਹਦੀ ਮਰਿਆਦਾ ਦੇ ਵਿੱਚ ਚੱਲ ਰਹੇ ਨੇ, ਮਰਿਆਦਾ ਦੇ ਵਿੱਚ ਬੱਧੇ ਹੋਏ ਚੱਲ ਰਹੇ ਨੇ। ਸਾਡਾ ਪੰਜ ਤੱਤਾਂ ਦਾ ਬਣਿਆ ਹੋਇਆ ਸਰੀਰ ਵੀ ਮਰਿਆਦਾ ਦੇ ਵਿੱਚ ਹੈ। ਇੱਕ ਕੇਵਲ ਮਨੁੱਖ ਹੈ ਜਿਹੜਾ ਮਰਿਆਦਾ ਦੇ ਵਿੱਚ ਨਹੀਂ ਚੱਲਦਾ।
ਹੁਣ ਗੁਰੂ ਸਾਹਿਬ ਨੇ ਜੋ ਸਾਨੂੰ ਉਪਦੇਸ਼ ਕਰੇ, ਹੁਕਮ ਕਰੇ, ਅਸੀਂ ਉਹਨਾਂ ਨੂੰ ਕਿੰਨਾ ਕੁ ਮੰਨਦੇ ਹਾਂ? ਹੁਕਮ ਦੇ ਵਿੱਚ ਰਵਾਂਗੇ ਤੇ ਸਾਧ ਸੰਗਤ ਜੀ ਅਸੀਂ ਸੁਖਦਾਈ ਜੀਵਨ ਬਤੀਤ ਕਰ ਸਕਦੇ ਹਾਂ। ਹੁਣ ਦੇਖ ਲਓ ਆਪਾਂ ਕਿਵੇਂ ਡਿਸਕਸ ਕਰਿਆ, ਕਿਵੇਂ ਅਸੀਂ ਮਤਲਬ ਗੱਲ ਖੋਲ੍ਹ ਕੇ ਰੱਖੀ ਕਿ ਸਤਿਗੁਰੂ ਸਾਨੂੰ ਕਿਵੇਂ ਸਮਝਾਉਂਦੇ ਨੇ, ਬਾਣੀ ਦੇ ਵਿੱਚ ਕਿਵੇਂ ਸਮਝਾਇਆ ਗਿਆ। ਹੁਣ ਜੇ ਤੇ ਅਸੀਂ ਸਤਿਗੁਰਾਂ ਨੂੰ ਖੁਸ਼ ਕਰਨਾ ਹੈ, ਫਿਰ ਮਰਿਆਦਾ ਦੇ ਵਿੱਚ, ਨੇਮ ਦੇ ਵਿੱਚ ਰਹਿ ਕੇ ਜ਼ਿੰਦਗੀ ਬਤੀਤ ਕਰਨੀ ਪਵੇਗੀ। ਤੇ ਜੇ ਅਸੀਂ ਚਾਹੁੰਦੇ ਹਾਂ ਕਿ ਜਿਵੇਂ ਅਸੀਂ ਦੁਖੀ ਸਾਂ, ਦੁਖੀ ਹੈਗੇ ਸੀ, ਪਹਿਲਾਂ ਵੀ ਸੀ, ਹੁਣ ਵੀ ਆ ਤੇ ਅੱਗੇ ਵੀ ਦੁਖੀ ਰਹਿ ਕੇ ਫਿਰ ਜਹਾਨੋਂ ਤੁਰ ਜਾਣਾ ਆ, ਫਿਰ ਸਾਧ ਸੰਗਤ ਜੀ ਕੁਛ ਕਰਨ ਦੀ ਲੋੜ ਨਹੀਂ। ਪਰ ਜੇ ਚਾਹੁੰਦੇ ਹਾਂ ਕਿ ਅਸੀਂ ਪਰਮਾਨੰਦ ਨੂੰ ਪ੍ਰਾਪਤ ਕਰੀਏ, ਹਮੇਸ਼ਾ ਸੁਖੀ ਰਹੀਏ, ਤੇ ਸੁਖੀ ਰਹਿਣ ਦਾ ਇੱਕੋ ਇੱਕ ਤਰੀਕਾ ਹੈ ਹੁਕਮ ਦੇ ਵਿੱਚ ਚੱਲਣਾ, ਰਜ਼ਾ ਦੇ ਵਿੱਚ ਚੱਲਣਾ। ਜਿਵੇਂ ਪਾਤਸ਼ਾਹ ਨੇ ਮਾਤ ਲੋਕ ਦੇ ਵਿੱਚ ਭੇਜਿਆ ਤੇ ਜਿਵੇਂ ਪਾਤਸ਼ਾਹ ਨੇ ਉਪਦੇਸ਼ ਕੀਤੇ, ਹੁਕਮ ਕੀਤੇ, ਉੱਦਾਂ ਹੀ ਇਸ ਜ਼ਿੰਦਗੀ ਨੂੰ ਬਤੀਤ ਕਰਨਾ, ਫਿਰ ਸਤਿਗੁਰਾਂ ਦੀ ਖੁਸ਼ੀ ਪ੍ਰਾਪਤ ਹੋਏਗੀ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਨੀ ਹੈ, ਬਾਣੀ ਤੇ ਭਰੋਸਾ ਰੱਖਣਾ ਹੈ, ਨਿਤਨੇਮ ਕਰਨਾ ਹੈ, ਅੰਮ੍ਰਿਤ ਵੇਲੇ ਜਾਗਣਾ ਹੈ, ਵੱਧ ਤੋਂ ਵੱਧ ਬਾਣੀ ਪੜ੍ਹਨੀ ਤੇ ਵੱਧ ਤੋਂ ਵੱਧ ਸੇਵਾ ਕਰਨੀ। ਜਿਵੇਂ ਕਿਸੇ ਨੂੰ ਕੋਈ ਪ੍ਰਸ਼ਾਦਾ ਜਾਂ ਕੋਈ ਡਿਸ਼ ਜ਼ਿਆਦਾ ਪਸੰਦ ਹੋਵੇ ਨਾ, ਖਾਣ ਦੇ ਵਿੱਚ ਕੋਈ ਪਕਵਾਨ ਬਹੁਤ ਜ਼ਿਆਦਾ ਪਸੰਦ ਹੋਵੇ ਤੇ ਅਸੀਂ ਖਾਈ ਜਾਂਦੇ ਹਾਂ, ਲੋੜ ਜਿੰਨੀ ਭੁੱਖ ਹੈ ਉਹ ਤੋਂ ਵੱਧ ਖਾ ਲੈਂਦੇ ਹਾਂ। ਹੁਣ ਜੇ ਸਾਨੂੰ ਬਾਣੀ ਪੜ੍ਹਨ ਲੱਗਿਆਂ ਸਵਾਦ ਆਉਣ ਲੱਗ ਜੇ, ਦਿਲ ਕਰੇ ਹੋਰ ਬਾਣੀ ਪੜ੍ਹਾਂ, ਮਨ ਰੱਜੇ ਹੀ ਨਾ, ਸਿਮਰਨ ਕਰਨ ਲੱਗਿਆਂ ਮਨ ਨਾ ਰੱਜੇ, ਹੋਰ ਚਿੱਤ ਕਰੇ ਬਾਣੀ ਪੜ੍ਹਨ ਨੂੰ, ਸਿਮਰਨ ਕਰਨ ਨੂੰ ਹੋਰ ਚਿੱਤ ਕਰੇ, ਇਸੇ ਤਰ੍ਹਾਂ ਸੇਵਾ ਕਰਨ ਨੂੰ ਵੀ ਹੋਰ ਚਿੱਤ ਕਰੇ। ਇਹ ਚੀਜ਼ ਸੋਚ ਲੈਣਾ, ਪੱਕਾ ਨਿਰਣਾ ਕਰ ਲੈਣਾ। ਵਾਹਿਗੁਰੂ ਦੇ ਭੈ ਦੇ ਵਿੱਚ ਇਹ ਚੀਜ਼ ਕਹਿ ਰਿਹਾ ਹੈ ਕਿ ਗੁਰੂ ਦੀ ਖੁਸ਼ੀ ਹੈ ਤੁਹਾਡੇ ਤੇ। ਜੇ ਬਾਣੀ ਪੜ੍ਹਨ ਲੱਗਿਆ ਮਨ ਥੱਕਦਾ ਅੱਕਦਾ ਨਹੀਂ, ਤੇ ਜੇ ਬਾਣੀ ਪੜ੍ਹਨ ਨੂੰ ਚਿੱਤ ਹੀ ਨਹੀਂ ਕਰਦਾ, ਸੇਵਾ ਕਰਨ ਨੂੰ ਚਿੱਤ ਹੀ ਨਹੀਂ ਕਰਦਾ, ਇਹ ਸਮਝ ਲੈਣਾ ਕਿ ਸਤਿਗੁਰਾਂ ਦੀ ਖੁਸ਼ੀ ਨਹੀਂ ਹੈ, ਸਤਿਗੁਰਾਂ ਦੀ ਨਾਰਾਜ਼ਗੀ ਹੈ। ਸਤਿਗੁਰਾਂ ਦੀ ਖੁਸ਼ੀ ਦੇ ਪਾਤਰ ਬਣਨਾ ਹੈ, ਮਿੰਨਤ ਕਰਨੀ ਹੈ, ਤਰਲਾ ਕਰਨਾ ਪਾਤਸ਼ਾਹ ਦੇ ਚਰਨਾਂ, ਪਾਤਸ਼ਾਹ ਜੀ ਸੇਵਾ ਦੀ ਦਾਤ ਝੋਲੀ 'ਚ ਪਾਓ, ਬਾਣੀ ਪੜਵਾਓ ਆਪਣੀ, ਦੇਖਿਓ ਫਿਰ ਸਾਰੇ ਕਸ਼ਟ ਦੂਰ ਹੁੰਦੇ। ਅਸੀਂ ਲੋਕਾਂ ਦੀਆਂ ਹੱਡ ਬੀਤੀਆਂ ਹੀ ਸੁਣਨੀਆਂ ਕਿ ਆਪਣੀ ਹੱਡ ਬੀਤੀ ਵੀ ਬਣਾਉਣੀ ਹੈ ਕਿ ਸਾਡੇ ਨਾਲ ਵੀ ਸਤਿਗੁਰੂ ਵਰਤੇ ਨੇ। ਅਸੀਂ ਸੁਣਦੇ ਹਾਂ, ਬੜੀਆਂ ਹੱਡ ਬੀਤੀਆਂ ਸੁਣ ਲਈਆਂ ਨੇ, ਪਰ ਹੁਣ ਸਮਝਣਾ ਵੀ ਹੈ ਕਿ ਬਾਣੀ ਕਿਸ ਤਰੀਕੇ ਦੇ ਨਾਲ ਸਰਵਣ ਕੀਤੀ ਜਾਵੇ, ਪੜ੍ਹੀ ਜਾਵੇ। ਹੁਣ ਸੁਣਨ ਦਾ ਵੀ ਬਹੁਤ ਲਾਭ ਹੈ, ਪਰ ਅਸੀਂ ਸੁਣਦੇ ਵੀ ਕਿੱਥੇ ਹਾਂ? ਹੁਣ ਜੇ ਬਾਣੀ ਸੁਣ ਕੇ ਅਸੀਂ ਇੱਕ ਕੰਨ ਤੋਂ ਸੁਣੀ, ਦੂਜੇ ਚੋਂ ਕੱਢਤੀ, ਉਹ ਬਾਣੀ ਸੁਣੀ ਦਾ ਵੀ ਕੀ ਫਾਇਦਾ? ਸੋ ਸਾਧ ਸੰਗਤ ਜੀ, ਬਾਣੀ ਪੜ੍ਹਨੀ ਹੈ, ਸੇਵਾ ਕਰਨੀ ਹੈ, ਸਤਿਗੁਰਾਂ ਦੀ ਖੁਸ਼ੀ ਜ਼ਰੂਰ ਮਿਲੇਗੀ। ਸੁੱਤੇ ਸਿੱਧ ਸਾਰੇ ਕਾਰਜ ਸਿੱਧ ਹੋਣਗੇ। ਸੋ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਕੁਛ ਬੇਨਤੀਆਂ ਕਿ ਜਿਵੇਂ ਆਪ ਸਭ ਨੂੰ ਪਤਾ ਏ ਕਿ ਗੁਰੂ ਕੇ ਸਥਾਨ ਗੁਰਦੁਆਰਾ ਆਰਾਮਸਰ ਸਾਹਿਬ, ਜਿੱਥੋਂ ਦੀ ਕਾਰ ਸੇਵਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਆਪ ਵਰਤ ਕੇ ਸੰਗਤ ਦੇ ਕੋਲੋਂ ਕਰਵਾ ਰਹੇ ਨੇ। ਸਾਧ ਸੰਗਤ ਜੀ, ਸੇਵਾਵਾਂ ਜੰਗੀ ਪੱਧਰ ਤੇ ਚੱਲ ਰਹੀਆਂ ਨੇ। ਸੋ ਪਲਸਤਰ ਡਾਟਾਂ ਦਾ ਕੰਮ ਲਗਭਗ ਕੰਪਲੀਟ ਹੋ ਗਿਆ ਹੈ। ਜਿਹੜੇ ਗੁਰੂ ਘਰ ਦੇ ਵਿੱਚ ਵਾਸ਼ਰੂਮ ਬਣ ਰਹੇ ਸੀ, ਉਹ ਵੀ ਲਗਭਗ ਤਿਆਰ ਹੋ ਚੁੱਕੇ ਨੇ। ਸਾਧ ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਬੇਨਤੀ ਹੈ ਹੱਥ ਜੋੜ ਕੇ ਕਿ ਗੁਰੂ ਘਰ ਦੇ ਅੰਦਰ ਟਾਈਲਾਂ ਲੱਗਣੀਆਂ ਨੇ, ਫਲੋਰ ਦੇ ਉੱਪਰ ਟਾਈਲਾਂ ਲੱਗਣੀਆਂ ਨੇ। ਤੇ ਸਾਧ ਸੰਗਤ ਜੀ, ਚੌਵੀ ਸੈਂਕੜੇ ਪੱਚੀ ਸੈਂਕੜੇ ਜਗ੍ਹਾ ਏ ਜਿੱਥੇ ਟਾਈਲਾਂ ਲੱਗਣੀਆਂ। ਸੋ ਉਹਦੇ ਵਿੱਚ ਸਾਧ ਸੰਗਤ ਜੀ, ਜਿਹੜੀ ਵੀ ਸੰਗਤ ਦੇ ਵਿੱਚੋਂ ਜਿਹੜਾ ਕੋਈ ਸੇਵਾ ਭਾਵਨਾ ਵਾਲਾ ਹੋਵੇ, ਜਿਹਦੇ ਮਨ ਦੇ ਅੰਦਰ ਚਾਅ ਹੋਵੇ ਕਿ ਮੈਂ ਗੁਰੂ ਘਰ ਸੇਵਾ ਕਰਾਂ ਤੇ ਸਤਿਗੁਰਾਂ ਦੀ ਖੁਸ਼ੀ ਪ੍ਰਾਪਤ ਕਰਾਂ, ਤੇ ਸਾਧ ਸੰਗਤ ਜੀ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ, ਜ਼ਰੂਰ ਆਪਣਾ ਨਾਮ ਨੋਟ ਕਰਵਾਓ। ਪਲੇਟਾਂ ਜਿਹੜੀਆਂ ਟਾਈਲਾਂ ਲੱਗਣੀਆਂ ਨੇ। ਦੂਸਰੀ ਸੇਵਾ ਦਰਵਾਜ਼ੇ ਦੇ ਖਿੜਕੀਆਂ ਲੱਗਣੀਆਂ ਨੇ। ਸਾਧ ਸੰਗਤ ਜੀ, ਉਹ ਵੀ ਸੇਵਾ ਜ਼ਰੂਰ ਸੰਗਤ ਦੇ ਵਿੱਚੋਂ ਲਓ। ਤਿਲ ਫੁੱਲ ਭੇਟਾਵਾਂ ਜਿੰਨੀਆਂ ਵੀ ਹਾਜ਼ਰ ਕਰ ਸਕਦੇ ਆ ਜ਼ਰੂਰ ਕਰੋ। ਤੇ ਬਾਕੀ ਸੇਵਾਵਾਂ ਹੋਰ ਵੀ ਨੇ, ਬਾਕੀ ਜਦੋਂ ਇਹ ਸੇਵਾਵਾਂ ਹੋ ਜਾਣਗੀਆਂ, ਕਿਉਂਕਿ ਅਜੇ ਤੱਕ ਕਿਸੇ ਸੰਗਤ ਦੇ ਵਿੱਚੋਂ ਕਿਸੇ ਦਾ ਨਾਮ ਨਹੀਂ ਆਇਆ ਜਿਹਨੇ ਕਿਹਾ ਹੋਵੇ ਕਿ ਅਸੀਂ ਇਹ ਸੇਵਾ ਕਰਨੀ ਹੈ। ਪੁੱਛਿਆ ਸੀ ਪਰ ਅਜੇ ਤੱਕ ਸੇਵਾ ਪਹੁੰਚੀ ਨਹੀਂ। ਓਨਾ ਚਿਰ ਅਸੀਂ ਬੇਨਤੀਆਂ ਕਰਦੇ ਰਹਿਣਾ ਆ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਹੈ, ਅਸੀਂ ਹੋਕਾ ਦਿੰਦੇ ਰਹਿਣਾ ਆ। ਜਦੋਂ ਸੇਵਾ ਹੋ ਜਾਏਗੀ ਤੁਹਾਨੂੰ ਦੱਸ ਦਿੱਤਾ ਜਾਏਗਾ। ਸੋ ਸਾਧ ਸੰਗਤ ਜੀ, ਇਹ ਸੇਵਾਵਾਂ ਜ਼ਰੂਰੀ ਨੇ ਤੇ ਜ਼ਰੂਰ ਸਾਧ ਸੰਗਤ ਜੀ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ। ਬਾਕੀ ਸਾਧ ਸੰਗਤ ਜੀ, ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਮਹਾਰਾਜ ਉਹ ਵੀ ਸੇਵਾਵਾਂ ਨਾਲ ਨਾਲ ਚਲਵਾ ਰਹੇ ਨੇ। ਜਿਵੇਂ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਜਿਨ੍ਹਾਂ ਦਾ ਕੋਈ ਸਹਾਰਾ ਹੀ ਨਹੀਂ, ਘਰਦਿਆਂ ਨੇ ਬਾਂਹ ਛੱਡਤੀ, ਰਿਸ਼ਤੇਦਾਰਾਂ ਨੇ ਪੁੱਛਿਆ ਨਹੀਂ, ਬਾਂਹ ਨਹੀਂ ਫੜੀ, ਕਮਾਈ ਦਾ ਕੋਈ ਸਾਧਨ ਨਹੀਂ, ਬੱਚੇ ਛੋਟੇ ਨੇ, ਕਮਾ ਨਹੀਂ ਸਕਦੇ, ਸੋ ਉਹਨਾਂ ਨੂੰ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਸਾਧ ਸੰਗਤ ਜੀ ਰਾਸ਼ਨ ਜਿੰਨਾ ਵੀ ਸਰਦਾ ਬਣਦਾ ਦਿੱਤਾ ਜਾਂਦਾ ਹੈ। ਪੂਰੀ ਹੈਲਪ ਨਹੀਂ ਹੋ ਪਾਉਂਦੀ, ਪਰ ਚਲੋ ਥੋੜ੍ਹੀ ਜਿਹੀ ਸਹਾਇਤਾ ਅਸੀਂ ਜੇ ਕਿਸੇ ਦੀ ਕਰ ਦਈਏ ਤੇ ਅਗਲੇ ਨੂੰ ਹੌਸਲਾ ਹੋ ਜਾਂਦਾ ਹੈ ਤੇ ਗੁਰੂ ਦੀ ਖੁਸ਼ੀ ਮਿਲ ਜਾਂਦੀ ਹੈ। ਜਿਵੇਂ ਅਸੀਂ ਸੁਣਦੇ ਹਾਂ ਨਾ ਕਿ ਇੱਕ ਜੰਗਲ ਨੂੰ ਲੱਗ ਗਈ ਅੱਗ, ਇੱਕ ਚਿੜੀ ਹੈ, ਉਹ ਪਾਣੀ ਦੀ ਚੁੰਝ ਭਰਦੀ ਹੈ, ਜੰਗਲ ਤੇ ਪਾ ਆਉਂਦੀ ਹੈ, ਤੇ ਇੱਕ ਲਾਗੇ ਖੜਾ ਬੰਦਾ ਦੇਖ ਰਿਹਾ ਕਿ ਇਹ ਕੀ ਕਰ ਰਹੀ ਹੈ, ਮਜ਼ਾਕ ਕਰਦਾ ਹੈ। ਕਹਿੰਦਾ ਕਿ ਤੂੰ ਕੀ ਸੋਚਦੀ ਹੈ ਕਿ ਤੇਰੀ ਇਹ ਚੁੰਝ ਪਾਣੀ ਦੀ ਜਿਹੜੀ ਹੈ ਅੱਗ ਬੁਝਾ ਦੇਗੀ? ਇੰਨੀ ਅੱਗ ਲੱਗੀ ਹੈ, ਪੂਰੇ ਜੰਗਲ ਨੂੰ ਬੁਝਾ ਲੇਂਗੀ? ਤੇ ਉਹ ਚਿੜੀ ਅੱਗੋਂ ਕਹਿੰਦੀ ਹੈ, ਕਹਿੰਦੀ ਪਤਾ ਮੈਨੂੰ ਵੀ ਹੈ ਵੀ ਮੇਰੀ ਇਹ ਚੁੰਝ ਪਾਣੀ ਦੀ ਜਿਹੜੀ ਹੈ ਇਹਦੇ ਨਾਲ ਅੱਗ ਨਹੀਂ ਬੁਝਣ ਲੱਗੀ, ਅੱਗ ਨਹੀਂ ਬੁਝਣੀ, ਮੈਨੂੰ ਪਤਾ ਹੈ, ਪਰ ਕਹਿੰਦੀ ਕਿ ਮੈਂ ਉਸ ਲਿਸਟ ਵਿੱਚ ਆ ਜਾਵਾਂਗੀ, ਉਸ ਲਿਸਟ ਵਿੱਚ ਸ਼ਾਮਲ ਹੋ ਜਾਵਾਂਗੀ, ਜਦੋਂ ਹਿਸਾਬ ਕਿਤਾਬ ਹੋਣਾ ਨਾ ਅੱਗ ਕਿਹਨਾਂ ਨੇ ਲਾਈ ਤੇ ਅੱਗ ਕਿਹਨਾਂ ਨੇ ਬੁਝਾਈ, ਮੈਂ ਉਸ ਲਿਸਟ ਵਿੱਚ ਹੋਊਂਗੀ ਜਿਨ੍ਹਾਂ ਨੇ ਬੁਝਾਉਣ ਦਾ ਯਤਨ ਕੀਤਾ।
ਸੋ ਸਾਧ ਸੰਗਤ ਜੀ, ਸਾਨੂੰ ਪਤਾ ਹੈ ਕਿ ਅਸੀਂ ਜੇ ਸੌ ਰੁਪਈਆ, ਦਸ ਰੁਪਏ ਜਾਂ ਹਜ਼ਾਰ ਰੁਪਈਆ ਸੇਵਾ ਕੱਢਦੇ ਹਾਂ, ਕਿਸੇ ਦੀ ਮਦਦ ਕਰਦੇ ਹਾਂ, ਅਸੀਂ ਕਿਸੇ ਦੀ ਪੂਰੀ ਮਦਦ ਨਹੀਂ ਕਰ ਸਕਦੇ, ਪਰ ਹਾਂ ਅਸੀਂ ਲਿਸਟ ਵਿੱਚ ਆ ਜਾਵਾਂਗੇ ਕਿ ਅਸੀਂ ਸੇਵਾ ਕੀਤੀ ਹੈ। ਸੋ ਸਾਧ ਸੰਗਤ ਜੀ, ਜ਼ਰੂਰ ਸੇਵਾਵਾਂ ਕਰਿਆ ਕਰੋ। ਇਹ ਵਿਧਵਾ ਬੀਬੀਆਂ ਜਿਨ੍ਹਾਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ, ਸੋ ਇਹ ਸੇਵਾਵਾਂ ਵੀ ਤੁਹਾਡੇ ਸਹਿਯੋਗ ਦੇ ਨਾਲ ਹੀ ਚੱਲਦੀਆਂ ਨੇ। ਦੂਸਰੀ ਸੇਵਾ ਸਾਧ ਸੰਗਤ ਜੀ, ਉਹ ਧੀਆਂ, ਉਹ ਭੈਣਾਂ ਜਿਨ੍ਹਾਂ ਦੇ ਸਿਰ ਪਿਤਾ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਹੁਣ ਫਿਕਰ ਹੈ, ਝੋਰਾ ਹੈ, ਕਿਵੇਂ ਧੀ ਦਾ ਵਿਆਹ ਕਰਨਾ ਹੈ, ਫਿਕਰ ਹੁੰਦਾ ਹੈ, ਕਿਉਂਕਿ ਸਾਡੇ ਘਰਾਂ 'ਚ ਵੀ ਧੀਆਂ ਨੇ, ਭੈਣਾਂ ਨੇ। ਜਦੋਂ ਵਿਆਹ ਕਰਨਾ ਹੁੰਦਾ ਸਾਧ ਸੰਗਤ ਜੀ, ਸਾਨੂੰ ਸਾਲ ਸਾਲ ਪਹਿਲਾਂ ਹੀ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਹਲਵਾਈ ਕਿੱਥੋਂ ਕਰਨਾ, ਰਾਸ਼ਨ ਕਿੱਥੋਂ ਆਉਣਾ ਹੈ, ਕਿੱਦਾਂ ਬਰਾਤ ਸਾਂਭਣੀ ਹੈ, ਸੋ ਕਿੰਨਾ ਟੈਨਸ਼ਨਾਂ ਹੁੰਦੀਆਂ ਨੇ। ਸੋ ਇਹ ਸਮਾਗਮ ਹੋਣੇ ਨੇ ਤੇ ਦੋ ਦਸੰਬਰ ਨੂੰ, ਸੋ ਇਹਦੇ ਵਿੱਚ ਲੋੜਵੰਦ ਧੀਆਂ ਦੇ ਸਮੂਹਿਕ ਰੂਪ ਦੇ ਵਿੱਚ ਆਨੰਦ ਕਾਰਜ ਹੋਣਗੇ। ਸੋ ਸਾਧ ਸੰਗਤ ਜੀ, ਇਹ ਬੜੇ ਸਮੇਂ ਤੋਂ ਆਨੰਦ ਕਾਰਜ ਬਾਬਾ ਦੀਪ ਸਿੰਘ ਜੀ ਸੇਵਾਵਾਂ ਲੈ ਰਹੇ ਨੇ। ਹੁਣ ਤੱਕ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ। ਉਹਨਾਂ ਨੂੰ ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ ਜਾਂਦਾ, ਜਿਵੇਂ ਕਿ ਜਿਹੜਾ ਡੇਲੀ ਵਰਤੋਂ ਵਾਲਾ ਹੁੰਦਾ ਹੈ, ਬੈੱਡ, ਪੇਟੀ, ਕੁਰਸੀਆਂ, ਮੇਜ਼, ਕੱਪੜੇ, ਸੂਟ, ਬਿਸਤਰੇ, ਭਾਂਡੇ, ਇੱਦਾਂ ਹੋਰ ਵੀ ਸਾਧ ਸੰਗਤ ਜੀ ਬਹੁਤ ਸਾਰਾ ਸਮਾਨ ਜਿੰਨਾ ਵੀ ਸੰਗਤ ਵੱਲੋਂ ਸੇਵਾਵਾਂ ਲਈਆਂ ਜਾਂਦੀਆਂ ਨੇ, ਉੱਦਾਂ ਉਹਦਾ ਸਮਾਨ ਜਿਹੜਾ ਉਹ ਸੰਗਤ ਦੇ ਵੱਲੋਂ ਹੀ ਸਾਧ ਸੰਗਤ ਜੀ ਉਹਨਾਂ ਧੀਆਂ ਨੂੰ ਦੇ ਦਿੱਤਾ ਜਾਂਦਾ ਹੈ। ਸੋ ਦੋ ਦਸੰਬਰ ਨੂੰ ਸਮੂਹਿਕ ਰੂਪ ਦੇ ਵਿੱਚ ਆਨੰਦ ਕਾਰਜ ਹੋਣੇ ਆ। ਸਾਧ ਸੰਗਤ ਜੀ, ਜ਼ਰੂਰ ਸੇਵਾਵਾਂ ਜਿਹੜੀਆਂ ਤੁਸੀਂ ਇਹਦੇ ਵਿੱਚ ਜ਼ਰੂਰ ਕਰਿਓ ਅਤੇ ਇਹਨਾਂ ਸੇਵਾਵਾਂ ਦੇ ਵਿੱਚ ਵੀ ਹਿੱਸਾ ਪਾਇਓ, ਕਿਉਂਕਿ ਸਾਧ ਸੰਗਤ ਜੀ ਕੰਨਿਆਦਾਨ ਮਹਾਂਦਾਨ ਹੁੰਦਾ ਜੀ। ਜੇ ਇਹਦੇ 'ਚ ਸੇਵਾ ਕਰਾਂਗੇ, ਕਿਸੇ ਗਰੀਬ ਬਾਬਲ ਦੀ ਜਿਹੜੀ ਧੀ ਹੈ ਬੂਹੇ ਤੋਂ ਉੱਠ ਜਾਣੀ ਹੈ, ਉਹਨੇ ਆਪਣੇ ਘਰ ਵਸ ਚਲੇ ਜਾਣਾ ਹੈ, ਸਹੁਰੇ ਪਰਿਵਾਰ ਚਲੇ ਜਾਣਾ ਹੈ ਅਤੇ ਇੱਕ ਬਾਪ ਦਾ ਸਹਾਰਾ ਬਣਨਾ ਹੈ। ਸਾਧ ਸੰਗਤ ਜੀ, ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਵੀ ਹਿੱਸਾ ਪਾਇਓ। ਹੁਣ ਸੇਵਾਵਾਂ ਕਿਸ ਤਰੀਕੇ ਦੀਆਂ ਕਰ ਸਕਦੇ ਹਾਂ ਅਸੀਂ? ਦੇਖੋ, ਜ਼ਰੂਰੀ ਨਹੀਂ ਕਿ ਸਾਰਾ ਵਿਆਹ ਹੀ ਕਰਨਾ ਹੈ। ਸਾਧ ਸੰਗਤ ਜੀ, ਧੀਆਂ ਨੂੰ ਸੂਟ ਲਿਆ ਦਿੱਤੇ, ਹੋ ਸਕੇ ਜਿਹਨੇ ਭਾਂਡਿਆਂ ਦੀ ਸੇਵਾ ਲੈਣੀ ਆ ਧੀਆਂ ਨੂੰ ਭਾਂਡਿਆਂ ਦੀ ਸੇਵਾ, ਕਿਸੇ ਨੇ ਪੇਟੀਆਂ ਦੀ ਸੇਵਾ ਕਰਨੀ ਹੋਵੇ, ਕਿਸੇ ਨੇ ਬੈੱਡ ਦੀ ਸੇਵਾ ਕਰਨੀ ਹੋਵੇ, ਇੱਕ ਬੈੱਡ, ਦੋ ਬੈੱਡ, ਜਿੰਨੇ ਵੀ ਬੈੱਡਾਂ ਦੀ ਸੇਵਾ ਕਰਨੀ ਹੋਵੇ, ਸਾਧ ਸੰਗਤ ਜੀ ਕੁਰਸੀਆਂ ਦੀ ਸੇਵਾ ਲੈ ਸਕਦੇ ਹੋ, ਬਿਸਤਰਿਆਂ ਦੀ ਸੇਵਾ ਲੈ ਸਕਦੇ ਹੋ। ਅਤੇ ਬਾਕੀ ਜਿੱਦਾਂ ਹਲਵਾਈ ਰਾਸ਼ਨ ਦਾ ਸੇਵਾ ਹੁੰਦੀ, ਜਿਵੇਂ ਹਲਵਾਈ ਸਾਨੂੰ ਬਾਰਾਂ ਤੇਰਾਂ ਟੀਨ ਜਿਹੜੇ ਆ ਰਿਫਾਇੰਡ ਦੇ ਦੱਸ ਕੇ ਗਿਆ, ਉਹਦੇ 'ਚ ਵੀ ਸੇਵਾ ਤੁਸੀਂ ਲੈ ਸਕਦੇ ਹੋ, ਕਿੰਨੇ ਟੀਨਾਂ ਦੀ ਸੇਵਾ ਕਰਨੀ ਹੈ, ਤੇਲ ਦੀ ਸੇਵਾ ਅਤੇ ਬਾਕੀ ਜਿਹੜਾ ਰਾਸ਼ਨ ਹੁੰਦਾ ਗਰੋਸਰੀ ਦਾ ਸਮਾਨ ਹੈ, ਉਹਦੀ ਸੇਵਾ ਲੈ ਸਕਦੇ ਆ ਤੁਸੀਂ, ਆਲੂ, ਗੰਢੇ, ਪਿਆਜ਼, ਇਹਨਾਂ ਦੀ ਸੇਵਾ ਲੈ ਸਕਦੇ ਹੋ, ਕਿਉਂਕਿ ਇਹ ਬੜੇ ਜੰਗੀ ਪੱਧਰ 'ਤੇ ਹੋਣੇ। ਮਠਿਆਈਆਂ ਦੀ ਸੇਵਾ ਕਿਸੇ ਨੇ ਕਰਨੀ ਹੋਵੇ ਕਿ ਹਾਂ ਕਿ ਧੀਆਂ ਦੇ ਵਿਆਹ ਆ ਅਤੇ ਇਹਨਾਂ 'ਚ ਮਠਿਆਈ ਦੀ ਸੇਵਾ ਮੇਰੇ ਵੱਲੋਂ ਹੋਵੇ, ਕੋਲਡ ਡਰਿੰਕ ਦੀ ਸੇਵਾ ਕਿਸੇ ਨੇ ਲੈਣੀ ਹੋਵੇ, ਸਾਧ ਸੰਗਤ ਜੀ ਇਹਨਾਂ ਸੇਵਾਵਾਂ ਦੇ ਵਿੱਚ ਤੁਸੀਂ ਜ਼ਰੂਰ ਸਹਿਯੋਗ ਕਰਿਓ। WhatsApp number ਦਿੱਤਾ ਆ, ਕਿਉਂਕਿ ਇਹ ਕਾਰਜ ਮੈਂ ਕਹਾਂ ਮੈਂ ਕਰ ਰਿਹਾ, ਮੈਂ ਨਹੀਂ ਕਰ ਰਿਹਾ, ਇਹ ਗੁਰੂ ਕੀ ਸਾਧ ਸੰਗਤ ਕਰ ਰਹੀ ਹੈ, ਬਾਬਾ ਦੀਪ ਸਿੰਘ ਜੀ ਆਪ ਕਰ ਰਹੇ ਨੇ। ਕਰਨਾ ਸਾਧ ਸੰਗਤ ਨਹੀਂ ਆ, ਬਸ ਇਹ ਹੈ ਕਿ ਅਸੀਂ ਹੋਕਾ ਦੇਣ ਨੂੰ ਅੱਗੇ ਬੈਠੇ ਹਾਂ, ਅਸੀਂ ਹੋਕਾ ਦੇਈ ਜਾਣਾ, ਭਾਈ ਸੇਵਾ ਕਰ ਲਓ। ਜ਼ਰੂਰ ਸਾਧ ਸੰਗਤ ਜੀ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਡੇਟ ਯਾਦ ਰੱਖਿਓ ਦੋ ਦਸੰਬਰ। ਪੂਰਾ ਸਮਾਗਮ ਜਿਹੜਾ ਆ ਲਾਈਵ ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਲਿਓ, ਉੱਤੇ ਚੈਨਲ ਦਾ ਨਾਮ ਦਿੱਤਾ ਆ, ਤੁਹਾਨੂੰ ਫਿਰ ਦੱਸ ਵੀ ਦਿੱਤਾ ਜਾਏਗਾ ਕਿ ਚੈਨਲ YouTube ਤੇ ਲਾਈਵ ਪ੍ਰੋਗਰਾਮ ਆਏਗਾ। ਤੁਸੀਂ ਸਾਰੇ ਪ੍ਰੋਗਰਾਮ ਦੇ ਦਰਸ਼ਨ ਕਰਿਓ, ਨਾਲੇ ਆਪ ਦੇਖਿਓ ਜ਼ਰੂਰ। ਸਾਧ ਸੰਗਤ ਜੀ, ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਹੁਣ ਤੀਸਰੀ ਸੇਵਾ, ਵੱਡੀ ਸੇਵਾ, ਉਹ ਬੱਚੇ, ਗੁਰਸਿੱਖ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਘਰ ਦੇ ਹਾਲਾਤਾਂ ਕਾਰਨ ਪੜ੍ਹਾਈ ਛੁੱਟ ਜਾਂਦੀ ਹੈ। ਸੋ ਉਹਨਾਂ ਬੱਚਿਆਂ ਨੂੰ ਸਾਧ ਸੰਗਤ ਜੀ ਗੁਰੂ ਘਰ ਵੱਲੋਂ ਸਾਧ ਸੰਗਤ ਜੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਸਾਧ ਸੰਗਤ ਜੀ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀਆਂ ਜਾਂਦੀਆਂ ਨੇ ਅਤੇ ਉਹਨਾਂ ਦੀ ਫੀਸ ਵੀ ਸਕੂਲ ਦੇ ਵਿੱਚ ਡਿਪੋਜ਼ਿਟ ਕਰਵਾਈ ਜਾਂਦੀ ਹੈ। ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕਾਰਜ ਹੁੰਦੇ ਨੇ। ਸਾਧ ਸੰਗਤ ਜੀ, ਜ਼ਰੂਰ ਸੇਵਾਵਾਂ ਕਰਿਓ। WhatsApp number ਉੱਤੇ ਦਿੱਤਾ ਹੋਇਆ, ਤੁਸੀਂ ਉਹਦੇ 'ਤੇ ਮੈਸੇਜ ਕਰਕੇ ਤੁਸੀਂ ਆਪਣੇ ਨਾਮ ਸੇਵਾ ਦੇ ਵਿੱਚ ਨੋਟ ਕਰਵਾ ਸਕਦੇ ਹੋ। ਸਾਧ ਸੰਗਤ ਜੀ, ਜ਼ਰੂਰ ਬੇਨਤੀਆਂ ਸਵੀਕਾਰ ਕਰਿਓ। ਆਓ ਹੁਣ ਪ੍ਰੇਮ ਦੇ ਨਾਲ ਸਾਰੇ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।